ਪਿਓ ਪੁੱਤਾਂ ਨੂੰ ਤੋੜ ਨੂੰ ਰੱਖਿਆ ਜੇ।
ਤਾਂ ਵਿਦੇਸ਼ੋਂ ਆ ਕੇ ਪੰਜਾਬ 'ਚ ਕੰਮ ਦੀ ਭਾਲ ਕਰ ਰਹੇ ਨੌਜਵਾਨ ਦਾ ਬੜੀ ਹੀ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਗਿਆ ਹੈ। ਜੀ ਹਾਂ, 22 ਸਾਲਾ ਨੌਜਵਾਨ ਕਰੀਬ 2-3 ਮਹੀਨੇ ਪਹਿਲਾਂ ਵਿਦੇਸ਼ ਤੋਂ ਆਇਆ ਸੀ ਅਤੇ ਜ਼ੀਰਕਪੁਰ ਵਿੱਚ ਕੰਮ ਦੀ ਭਾਲ ਲਈ ਗਿਆ ਸੀ, ਜਿਸ ਦਾ ਕਿ ਕੁਝ ਵਿਅਕਤੀਆਂ ਵੱਲੋਂ ਕਤਲ ਕਰ ਦਿੱਤਾ ਗਿਆ ਹੈ, ਜਿਸ ਤੋਂ ਬਾਅਦ ਜਦੋਂ ਨੌਜਵਾਨ ਦੀ ਲਾਸ਼ ਪਿੰਡ ਪਹੁੰਚੀ ਤਾਂ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਸੀ। ਜੀ ਹਾਂ, ਕੁਝ ਦਿਨ ਪਹਿਲਾਂ ਹੀ ਨੌਜਵਾਨ ਚੰਡੀਗੜ੍ਹ ਵਿੱਚ ਕੰਮ ਦੀ ਭਾਲ 'ਚ ਗਿਆ ਸੀ, ਜਿਸ ਦਾ ਕਿ ਜ਼ੀਰਕਪੁਰ ਵਿੱਚ ਕਤਲ ਕਰ ਦਿੱਤਾ ਗਿਆ। ਹਾਲਾਂਕਿ ਕਤਲ ਕਿਉਂ ਕੀਤਾ ਗਿਆ ਹੈ, ਇਸ ਬਾਰੇ ਕੁਝ ਵੀ ਪਤਾ ਨਹੀਂ ਲੱਗ ਸਕਿਆ, ਪਰ ਜਾਣਕਾਰੀ ਮੁਤਾਬਕ ਪੁਲਿਸ ਵੱਲੋਂ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਤਾਂ ਖਬਰ ਗੁਰਦਾਸਪੁਰ ਤੋਂ ਹੈ, ਜਿੱਥੇ ਥਾਣਾ ਕੋਟਲੀ ਸੂਰਤ ਮੱਲੀ ਦੇ ਅਧੀਨ ਆਉਂਦੇ ਪਿੰਡ ਢਿਲਵਾਂ ਦੇ ਰਹਿਣ ਵਾਲੇ 22 ਸਾਲਾ ਨੌਜਵਾਨ ਦਾ ਜ਼ੀਰਕਪੁਰ ਵਿਖੇ ਕਤਲ ਕਰ ਦਿੱਤਾ ਗਿਆ ਹੈ। ਮ੍ਰਿਤਕ ਨੌਜਵਾਨ ਦੀ ਪਹਿਚਾਣ ਆਕਾਸ਼ਦੀਪ ਸਿੰਘ ਪੁੱਤਰ ਨਵਤੇਜ ਸਿੰਘ ਵਾਸੀ ਪਿੰਡ ਢਿਲਵਾਂ ਵਜੋਂ ਹੋਈ ਹੈ, ਜੋ ਬੇਰੁਜ਼ਗਾਰ ਹੋਣ ਕਾਰਨ ਕੰਮ ਦੀ ਭਾਲ ਲਈ ਕੁਝ ਦਿਨ ਪਹਿਲਾਂ ਚੰਡੀਗੜ੍ਹ ਗਿਆ ਸੀ ਅਤੇ ਹੁਣ ਕੁਝ ਦਿਨ ਬਾਅਦ ਹੀ ਉਸ ਦਾ ਜ਼ੀਰਕਪੁਰ 'ਚ ਕਤਲ ਕਰ ਦਿੱਤਾ ਗਿਆ ਹੈ। ਪਰਿਵਾਰ ਦਾ ਕਹਿਣਾ ਹੈ ਕਿ ਆਕਾਸ਼ ਬੇਹੱਦ ਹਸਮੁਖ ਅਤੇ ਮਿਲਾਪੜੇ ਸੁਭਾਅ ਵਾਲਾ ਸੀ ਅਤੇ ਉਸ ਦੀ ਮੌਤ ਤੋਂ ਬਾਅਦ ਉਹਨਾਂ ਨੂੰ ਖੁਦ ਵੀ ਸਮਝ ਨਹੀਂ ਆ ਰਿਹਾ ਕਿ ਉਹਨਾਂ ਨਾਲ ਅਜਿਹਾ ਕਿਉਂ ਹੋਇਆ।
ਮਾਮਲਾ ਕਾਹਦਾ ਵੀ ਵਿਚਾਰਾ ਬੇਰੁਜ਼ਗਾਰ ਸੀ, ਇੱਥੇ ਵੀ ਨੌਕਰੀਆਂ ਦੇ ਧੱਕੇ ਖਾਂਦੇ, ਦੁਕਾਨਾਂ ਤੇ ਵੀ ਜਾਂਦਾ ਰਿਹਾ ਪਰ ਨਹੀਂ ਕਿਤੇ। ਹੁਣ ਬੇਰੁਜ਼ਗਾਰ ਭੱਜਿਆ ਫਿਰਦਾ ਜੀ, ਭਾਵੇਂ ਕਿਤੇ ਨਾ ਕਿਤੇ ਰੋਟੀ ਦਾ ਸਾਧਨ ਮੇਰਾ ਬਣ ਜੇ। ਤੇ ਅਸੀਂ ਤੇ ਜਾਂਦੇ ਵੀ ਇੱਥੇ ਲੱਗ ਜੇ, ਉੱਥੇ ਲੱਗ ਜੇ, ਫਿਰ ਵੀ ਕਿਤੇ ਨਾ ਕਿਤੇ ਹੱਥ ਪੱਲਾ ਬੰਦਾ ਮਾਰਦਾ ਹੀ ਆ ਆਪਣਾ ਰੋਟੀ ਦਾ ਰੁਜ਼ਗਾਰ ਵਾਸਤੇ। ਤੁਸੀਂ ਵੀ ਫਿਰਨ ਦੇ, ਅਸੀਂ ਵੀ ਫਿਰਦੇ ਹਾਂ। ਤੇ ਹੁਣ ਰੱਬ ਜਾਣੇ ਕੀ ਗੱਲਬਾਤ ਹੋਈ ਹੈ ਕੀ ਨਹੀਂ। ਤੇ ਹੁਣ ਉਹ ਬੰਦੇ ਦੱਸਦੇ ਫੜੇ ਨੇ। ਤੇ ਮੇਰਾ ਛੋਟਾ ਬ੍ਰਦਰ ਗਿਆ ਸੀ ਗੱਲ, ਲੰਬੜਦਾਰ ਸਾਹਿਬ ਗਏ ਸੀ ਉੱਥੇ, ਉਹਨਾਂ ਜਾ ਗੱਲਬਾਤ ਕੀਤੀ ਆ। ਉਹਨਾਂ ਨੂੰ ਵੇਖੋ ਆਣਾ ਹੁਣ ਵੇਖੋ ਜੀ, ਜਾਂ ਤੇ ਆਹ ਕਿਹੜਾ ਹੁਣ ਉੱਥੇ ਜਾ ਕੇ ਵੇਖਿਆ, ਜਾਂ ਤਾਂ ਕੋਈ ਲਾਗੇ ਹੁੰਦਾ ਫਿਰ ਤਾਂ ਕੋਈ ਹੁੰਦਾ ਵੀ ਸਾਡੇ ਸਾਹਮਣੇ ਕੋਈ ਗੱਲਬਾਤ ਹੋਈ। ਹੁਣ ਬੰਦਿਆਂ ਜਿਨ੍ਹਾਂ ਨੇ ਨੁਕਸਾਨ ਕੀਤਾ ਉਹ ਬੰਦੇ ਫੜੇ ਨੇ, ਇਹ ਉਹਨਾਂ ਨੂੰ ਪੁੱਛਣਾ ਚਾਹੀਦਾ ਕੀ ਗੱਲ ਹੈ। ਅਸੀਂ ਦੇਖੋ ਇਨਸਾਫ ਚਾਹੁੰਦੇ ਵੀ ਜਾਂ ਬੇਰੁਜ਼ਗਾਰ ਸੀ ਤੇ ਚਲੋ ਇਹਦਾ
ਤਾਂ ਪਰਿਵਾਰਕ ਮੈਂਬਰਾਂ ਨੇ ਕਿਹਾ ਕਿ ਮ੍ਰਿਤਕ ਆਕਾਸ਼ਦੀਪ ਸਿੰਘ ਕਰੀਬ 2-3 ਮਹੀਨੇ ਪਹਿਲਾਂ ਹੀ ਵਿਦੇਸ਼ ਤੋਂ ਘਰ ਵਾਪਸ ਆਇਆ ਸੀ ਅਤੇ ਹੁਣ 10-15 ਦਿਨਾਂ ਤੋਂ ਆਪਣੇ ਕਿਸੇ ਦੋਸਤ ਨਾਲ ਕੰਮ ਦੀ ਭਾਲ ਵਿੱਚ ਚੰਡੀਗੜ੍ਹ ਗਿਆ ਸੀ ਤੇ ਬੀਤੇ ਦਿਨੀ ਜ਼ੀਰਕਪੁਰ ਵਿੱਚ ਕੁਝ ਨੌਜਵਾਨਾਂ ਵੱਲੋਂ ਉਸ ਤੇ ਹਮਲਾ ਕਰਕੇ ਉਸ ਨੂੰ ਗੰਭੀਰ ਰੂਪ 'ਚ ਜ਼ਖਮੀ ਕਰ ਦਿੱਤਾ ਗਿਆ, ਜਿੱਥੇ ਕਿ ਇਲਾਜ ਦੌਰਾਨ ਉਸ ਦੀ ਮੌਤ ਹੋ ਗਈ ਹੈ। ਪਰਿਵਾਰ ਨੇ ਪੁਲਿਸ ਪ੍ਰਸ਼ਾਸਨ ਤੋਂ ਇਨਸਾਫ ਦੀ ਗੁਹਾਰ ਲਗਾਈ ਹੈ।
ਮੈਂ ਸਰਵਣ ਸਿੰਘ ਲੰਬੜਦਾਰ, ਪਿੰਡ ਢਿਲਵਾਂ, ਥਾਣਾ ਕੋਟਲੀ ਸੂਰਤ ਮੱਲੀ। ਮਸਲਾ ਇਹ ਵੀ ਅਸੀਂ ਇੱਥੇ ਪਿੰਡ ਹਾਂ, ਸਾਨੂੰ ਮੈਸੇਜ ਆਇਆ ਵੀ ਇਹ ਮੁੰਡੇ ਨੇ ਉੱਥੇ ਕਿਸੇ ਨੇ ਸੱਟਾਂ ਲਾਤੀਆਂ ਨੇ। ਅਸੀਂ ਤਤਕਾਲ ਹੀ ਦੋ ਚਾਰ ਸਰੀਰ, ਉਹਦੇ ਤਾਇਆ ਜੀ, ਉਹਦੇ ਬ੍ਰਦਰ, ਹੋਰ ਪਿੰਡ ਦੇ ਕੋਈ ਸੱਜਣ, ਅਸੀਂ ਉੱਥੇ ਪਹੁੰਚੇ ਹਾਂ ਜਿੱਥੇ ਵੀ ਚੰਡੀਗੜ੍ਹ ਵਾਰਦਾਤ ਹੋਈ ਆ, ਉਹ ਉੱਥੇ ਗਏ ਆ। ਸਾਨੂੰ SHO ਸਾਹਿਬ ਨੇ ਬਹੁਤ ਵਧੀਆ ਡੀਲ ਕੀਤਾ, ਬਹੁਤ ਚੰਗੇ ਤਰੀਕੇ ਨਾਲ ਦੱਸਿਆ। ਉੱਥੇ ਪਿੰਡ ਦਾ ਆਪਣਾ ਮੁੰਡਾ ਵੀ ਇੱਕ ਸੀ, ਉਹਦੀ ਵੀ ਸਾਨੂੰ ਬੜੀ ਲਿਫਟ ਮਿਲੀ ਆ, ਬਹੁਤ ਉਹਨੇ ਵੀ ਸਾਡੀ ਸਹਾਇਤਾ ਕੀਤੀ ਆ। ਉੱਥੇ ਵੀ ਦੌੜ ਭੱਜ ਵਿੱਚ ਮੁੜ ਕੇ ਪਤਾ ਲੱਗਾ ਵੀ ਦੋਸ਼ੀ ਵੀ ਫੜੇ ਗਏ ਨੇ। ਮਾਮਲਾ ਇਹ ਆਪਣੇ ਕੰਮ ਦੀ ਭਾਲ 'ਚ ਗਿਆ ਸੀ ਜੇ, ਬਾਹਰੋਂ ਆਇਆ ਸੀ ਜੇ, ਬੇਰੁਜ਼ਗਾਰ ਸੀ ਵਿਚਾਰਾ। ਉਹਦੇ ਖਿਆਲ ਦੇ ਵਿੱਚ ਹੀ ਮੈਂ ਚੰਡੀਗੜ੍ਹ ਜਾਵਾਂ, ਉੱਥੇ ਕੋਈ ਚੰਗਾ ਸ਼ਹਿਰ ਵਾ, ਚੰਗਾ ਕੰਮ ਮਿਲੇ। ਉੱਥੇ ਸ਼ਰਾਰਤੀ ਅਨਸਰਾਂ ਨੇ ਦੇ ਨਾਲ ਕੋਈ ਵਾਧਾ ਘਾਟਾ ਕਰਕੇ ਨਸ਼ੇ ਦੇ ਤਰੀਕੇ ਵਿੱਚ ਰੱਜੇ ਹੋਣਗੇ, ਮੌਕੇ 'ਤੇ ਫੜੇ ਵੀ ਗਏ ਆ। ਇਹ ਮੁੰਡਾ ਬਹੁਤ ਬੀਬਾ ਮੁੰਡਾ ਸੀ। ਤੇ ਬਹੁਤ ਅਸੀਂ ਪ੍ਰਸ਼ਾਸਨ ਕੋਲ ਮੰਗ ਕਰਦੇ ਹਾਂ ਵੀ ਇਹਨਾਂ ਦਾ ਇਨਸਾਫ ਇਹੋ ਹੀ ਆ ਵਿਚਾਰਿਆਂ ਦਾ ਵੀ ਜਿਹੜਾ ਬੰਦੇ ਦੋਸ਼ੀ ਨੇ ਉਹਨਾਂ ਨੂੰ ਯੋਗ ਸਜ਼ਾ ਮਿਲੇ ਜ਼ਰੂਰ, ਫੱਦੇ ਫੜੇ ਵੀ ਗਏ ਨੇ।
ਫਿਲਹਾਲ ਪਰਿਵਾਰਕ ਮੈਂਬਰ ਪੁਲਿਸ ਪ੍ਰਸ਼ਾਸਨ ਤੋਂ ਦੋਸ਼ੀਆਂ ਨੂੰ ਸਖਤ ਸਜ਼ਾਵਾਂ ਦੇਣ ਦੀ ਮੰਗ ਕਰ ਰਹੇ ਨੇ, ਜਦਕਿ ਨੌਜਵਾਨ ਦਾ ਪਿੰਡ ਵਿੱਚ ਹੀ ਅੰਤਿਮ ਸੰਸਕਾਰ ਕਰ ਦਿੱਤਾ ਗਿਆ ਹੈ। ਉੱਥੇ ਹੀ ਇਸ ਮਾਮਲੇ 'ਚ ਪੁਲਿਸ ਦਾ ਫਿਲਹਾਲ ਕੋਈ ਵੀ ਬਿਆਨ ਸਾਹਮਣੇ ਨਹੀਂ ਆਇਆ, ਪਰ ਜਾਣਕਾਰੀ ਮੁਤਾਬਕ ਘਟਨਾ ਤੋਂ ਬਾਅਦ ਪੁਲਿਸ ਨੇ ਕੁਝ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਹੈ। ਹਾਲਾਂਕਿ ਇਹ ਪੂਰਾ ਘਟਨਾਕ੍ਰਮ ਕਿਉਂ ਵਾਪਰਿਆ, ਨੌਜਵਾਨ ਦਾ ਕਤਲ ਕਿਉਂ ਕੀਤਾ ਗਿਆ, ਇਹ ਫਿਲਹਾਲ ਲਈ ਵੱਡਾ ਸਵਾਲ ਬਣਿਆ ਹੋਇਆ ਹੈ। ਗੁਰਦਾਸਪੁਰ ਤੋਂ ਰੋਹਿਤ ਗੁਪਤਾ, Central Punjab TV.